ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਕਲਾਸੀਕਲ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਕਾਫੀ ਵੱਡੇ ਏਰੀਏ ਦੇ ਵਿੱਚ ਬਣੀ ਹੋਈ ਆ। ਸੋ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਮਿਸਤਰੀ ਬਾਈ ਜਿਨ੍ਹਾਂ ਨੇ ਬਣਾਈ ਆ ਕੋਠੀ, ਇਹ ਕੰਸਟਰਕਸ਼ਨ ਕੀਤੀ ਆ, ਉਹ ਆਪਣੇ ਨਾਲ ਨੇਗੇ। ਸੋ ਬਾਈ ਇਹਨਾਂ ਨੇ ਠੇਕੇ ਤੇ ਕੰਮ ਕੀਤਾ ਹੋਇਆ ਇਸ ਕੋਠੀ ਦਾ ਤੇ ਇਹਨੂੰ 3 ਸਾਲ ਹੋ ਗਏ ਕੋਠੀ ਨੂੰ ਬਣੇ ਹੋਏ। ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ ਕਿਵੇਂ ਕਿਵੇਂ ਦੀ ਬਣੀ ਹੋਈ ਆ, ਅੰਦਰੋਂ ਸਾਰਾ ਪਲਾਨ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਬਹੁਤ ਸੋਹਣਾ ਅੰਦਰ ਦਾ ਪਲਾਨ ਆ ਕੋਠੀ ਦਾ ਤੇ ਬਾਹਰੋਂ ਲੁੱਕ ਤੁਸੀਂ ਵੇਖ ਸਕਦੇ ਹੋਗੇ, ਕਲਾਸਿਕ ਲੁੱਕ ਹੈ ਇਸ ਕੋਠੀ ਦੀ। ਤੇ ਅੰਦਰੋਂ ਵੀ ਦਿਖਾਉਣਾ, ਜੋ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਕੋਠੀ ਨੂੰ ਬਣੇ ਹੋਏ?
ਇਹਨੂੰ ਵੀ 3 ਸਾਲ ਹੋ ਗਏ, ਚੌਥਾ ਸਾਲ ਲੱਗ ਗਿਆ।
ਅੱਛਾ ਜੀ, ਚੌਥਾ ਕੁ ਸਾਲ ਲੱਗ ਗਿਆ।
ਹਾਂਜੀ।
ਤੇ ਕਿੰਨੇ ਕੁ ਟਾਈਮ 'ਚ ਬਣ ਕੇ ਤਿਆਰ ਹੋ ਗਈ ਸੀ ਬਾਈ ਕੋਠੀ ਇਹ?
ਇਹ ਵੀਰੇ ਪਲਸਤਰ ਦਾ ਥੋੜਾ ਟਾਈਮ ਲਾਇਆ ਸੀਗਾ ਆਪਣੇ, ਸਿਆਲ ਦੇ ਵਿੱਚ ਕੀਤਾ ਸੀਗਾ, ਚਿਨਾਈ ਪਹਿਲਾਂ ਕਰਕੇ ਰੱਖ ਲਈ ਸੀਗੀ।
ਠੀਕ ਹੈ ਜੀ। ਠੀਕ ਹੈ। ਚਿਨਾਈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੀ ਡੂਢ ਕੁ ਸਾਲ ਦੇ ਵਿੱਚ ਤਿਆਰ ਹੋ ਗਈ ਸੀਗੀ ਇਹ।
ਡੂਢ ਕੁ ਸਾਲ ਨਾ ਲੱਗ ਜਾਂਦਾ ਜੀ ਕਾਫੀ ਏਰੀਆ।
ਹਾਂਜੀ ਹਾਂਜੀ ਹਾਂਜੀ, ਲੱਗ ਜਾਂਦਾ।
ਕਿੰਨਾ ਏਰੀਆ ਹੋਈ ਹੈ ਇਹ ਟੋਟਲ?
ਇਹ 2000 ਥੱਲੇ ਹੈ ਜੀ ਤੇ 1700 ਉੱਤੇ ਹੈਗਾ ਵੀ 3700 ਏਰੀਆ।
ਹਾਂਜੀ, 1700, 37 3800 ਸਕੁਅਰ ਫੁੱਟ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਡਿਜ਼ਾਈਨ ਕਿੰਨਾ ਦਾ ਬਾਈ ਇਹ?
ਇਹ ਡਿਜ਼ਾਈਨ ਹੈ GS architect.
GS architect Mansa.
ਹਾਂਜੀ ਹਾਂਜੀ।
ਸੋ ਦੋਸਤੋ, GS architect Mansa ਜੋ ਕਿ ਗੁਰਸੇਵਕ ਸਿੰਘ, ਉਹਨਾਂ ਦਾ ਡਿਜ਼ਾਈਨ ਹੈ ਇਹ। ਸੋ ਉਹਨਾਂ ਦੇ ਬਾਈ ਦੀਆਂ ਆਪਾਂ ਕਾਫੀ ਕੋਠੀਆਂ ਦਿਖਾਉਂਦੇ ਰਹਿੰਦੇ ਆ ਤੇ ਉਹਨਾਂ ਦਾ ਬਾਈ ਦਾ ਸਕਰੀਨ ਤੇ ਨੰਬਰ ਵੀ ਦੇਵਾਂਗੇ ਆਪਾਂ। ਜੇਕਰ ਇਦਾਂ ਦੀ ਕੋਠੀ ਤੁਸੀਂ ਵੀ ਡਿਜ਼ਾਈਨ ਕਰਾਉਣੀ ਹੋਵੇ ਤਾਂ ਗੱਲਬਾਤ ਕਰ ਸਕਦੇ ਹੋ। ਤੇ ਤੁਹਾਨੂੰ ਆਪਾਂ ਸਾਰਾ ਏਰੀਆ ਦਿਖਾਉਣਾ, ਕੋਠੀ ਅੰਦਰੋਂ ਵੀ ਦਿਖਾਉਣੇ ਆਗੇ। ਸੋ ਇਹ ਇੱਧਰ ਦੇਖ ਸਕਦੇ ਹੋ ਤੁਸੀਂ, ਟਾਈਲ ਲੱਗੀ ਹੋਈ ਹੈ ਜੋ ਕਿ ਵਿਹੜੇ ਦੇ ਵਿੱਚ ਕਾਫੀ ਵਧੀਆ ਡਿਜ਼ਾਈਨ ਹੈ ਟਾਈਲ ਦਾ, ਜੋ ਕਿ ਇਹ ਮੈਟ ਟਾਈਲ ਹੈਗੀ, ਵਧੀਆ ਤਰੀਕੇ ਨਾਲ, ਮਤਲਬ ਕਿ ਬਹੁਤ ਸੋਹਣੀ ਲੁੱਕ ਦਿੰਦੀ ਹੈ ਕੋਠੀ ਨੂੰ। ਬਾਈ ਜੀ, ਕੋਠੀ ਦੀ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ ਕਿੰਨੀ ਰਹਿ ਜਾਂਦੀ ਹੈ?
ਇਹ 3850 ਜੀ।
3850।
ਹਾਂਜੀ।
ਠੀਕ ਹੈ ਜੀ। ਤੇ ਇਹ ਟਾਈਲ ਵਗੈਰਾ ਬਾਈ ਤੁਸੀਂ ਚੜਾਈ ਹੋਈ ਹੈ ਇਹ ਜਾਂ ਇਹ ਬਾਅਦ ਚ ਕੋਈ ਭਈਏ ਵਗੈਰਾ ਚੜਾ ਕੇ ਗਏ ਨੇ?
ਨਹੀਂ ਜੀ, ਆਪਣੇ ਭਾਈਚਾਰੇ ਨੇ ਚੜਾਈ ਹੈ ਜੀ ਟਾਇਲ ਜੀ।
ਅੱਛਾ ਜੀ, ਤੁਸੀਂ ਆਪਣੇ ਬੰਦੇ ਠੀਕ ਹੈ ਜੀ।
ਹਾਂਜੀ ਹਾਂਜੀ, ਅਸੀਂ ਬੰਦੇ ਭੇਜੇ ਸੀਗੇ ਨਾ।
ਤੇ ਇਹ ਉੱਪਰ ਟੇਪਰ ਵਗੈਰਾ ਤੇ ਸਾਰਾ ਇਹ ਵੀ ਤੁਹਾਡੇ?
ਹਾਂਜੀ, ਇਹ RCC ਬਣਾ ਕੇ ਦੁਆ ਟਾਇਲ ਲੱਗੀ ਹੋਈ ਹੈ ਤੇ ਆਹ ਮਿੱਟੀ ਦੀ ਟਾਇਲ ਹੈਗੀ ਇਹ।
ਅੱਛਾ ਜੀ, ਮਿੱਟੀ ਵਾਲੀ ਟਾਈਲ ਜੋ ਅੱਗੇ ਲੱਗਦੀ ਹੁੰਦੀ ਸੀ, ਹੁਣ ਤਾਂ ਸਿੰਗਲ ਵਗੈਰਾ ਲਾਉਣ ਲੱਗ ਗਏ ਹਨਾ ਜੀ।
ਹਾਂਜੀ, ਇਹ ਮਿੱਟੀ ਦੀ ਟਾਇਲ ਹੈਗੀ ਤੇ ਹਾਂਜੀ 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 ਹਾਂਜੀ, ਹੁਣ ਸਿੰਗਲ।
ਠੀਕ ਹੈ, ਠੀਕ ਹੈ ਜੀ। ਆਇਓ ਜੀ, ਅੰਦਰੋਂ ਦਿਖਾਉਣਾ। ਇਹ ਪੋਰਚ ਬਣਿਆ ਹੋਇਆ ਹੈ। ਸੋ ਦੋਸਤੋ, ਕਾਫੀ ਖੁੱਲਾ ਪੋਰਚ ਬਣਿਆ ਹੋਇਆ ਹੈਗਾ ਜੋ ਕਿ ਤੁਸੀਂ ਵੇਖ ਸਕਦੇ ਹੋ। ਤੇ ਅੰਦਰ ਮਾਰਬਲ ਲੱਗਿਆ ਹੋਇਆ ਸਾਰਾ, ਬਾਹਰੇ ਟਾਇਲ ਲਾਈ ਹੋਈ ਹੈਗੀ। ਤੇ ਅੰਦਰ ਸਾਰਾ ਕੋਠੀ ਦੇ ਵਿੱਚ ਵੀ ਮਾਰਬਲ ਲੱਗਿਆ ਹੋਇਆ ਤੇ ਇੱਥੇ ਵੀ ਮਾਰਬਲ ਲੱਗਿਆ। ਤੇ ਇੱਧਰ ਬੈਕ ਸਾਈਡ ਤੇ ਦੇਖਦਾ ਬਾਈ ਹੋਰਾਂ ਦਾ ਚੁੱਲ੍ਹਾ ਚੌਂਕਾ ਬਣਿਆ ਹੋਇਆ ਜੋ ਕਿ ਆਰਜੀ। ਤੇ ਇੱਥੇ ਫਸਟ ਤੇ ਕਿਚਨ ਰਹਿ ਜਾਂਦਾ ਸੀ, ਕਿਚਨ ਦੇ ਵਿੱਚ ਇੱਕ ਕਾਰਨਰ ਵਿੰਡੋ ਵੀ ਲੱਗੀ ਹੋਈ ਹੈ। ਤੇ ਇੱਧਰ ਵੇਖ ਸਕਦੇ ਹੋ ਤੁਸੀਂ, ਡਰਾਇੰਗ ਰੂਮ ਦਾ ਇੱਕ ਬਾਹਰ ਤੋਂ ਗੇਟ ਰੱਖਿਆ ਹੋਇਆ।
ਹਾਂਜੀ, ਇਹ ਡਰਾਇੰਗ ਰੂਮ ਦੀ ਐਂਟਰੀ ਆ ਜਾਂਦੀ ਹੈਗੀ।
ਠੀਕ ਹੈ ਜੀ। ਤੇ ਆਪਣਾ ਕੋਈ ਆਮ ਮਹਿਮਾਨ ਆਉਂਦਾ, ਸੋ ਇੱਧਰ ਦੇ ਐਂਟਰ ਹੋ ਸਕਦਾ। ਦੋ ਐਂਟਰੀਆਂ ਦਿੱਤੀਆਂ ਹੋਈਆਂ ਨੇ, ਇੱਕ ਲੋਬੀ ਦੇ ਵਿੱਚ ਦੀ ਤੇ ਇੱਕ ਬਾਹਰੋਂ ਦੀ। ਤੇ ਇੱਧਰ ਇਹ ਮੇਨ ਐਂਟਰੈਂਸ ਆ ਗਿਆ ਆਪਣਾ, ਮੇਨ ਐਂਟਰੀ ਹੈ ਜੋ ਕਿ ਕੋਠੀ ਦੀ। ਸੋ ਬਾਈ ਦਿਖਾਉਣੇ ਆਪਾਂ ਅੰਦਰੋਂ। ਤੇ ਜੋ ਕਿ ਕਿਚਨ ਰਹਿ ਜਾਂਦਾ, ਜੋ ਕਿ ਓਪਨ ਡੋਰ ਰੱਖਿਆ ਹੋਇਆ ਸੀਗਾ, ਬਾਅਦ ਦੇ ਵਿੱਚ ਹਾਫ ਥੋੜਾ ਕਵਰ ਕਰਕੇ ਇਹਨਾਂ ਨੇ ਬਾਈ ਹੋਰਾਂ ਨੇ। ਸੋ ਇੱਧਰ ਭਾਂਡੇ ਰੱਖਣ ਵਾਸਤੇ ਕੈਬਨ ਬਣਾਤੇ, ਜੋ ਕਿ ਦੇਖ ਸਕਦੇ ਹੋ ਤੁਸੀਂ, ਕਰੋਕਰੀ ਯੂਨਿਟ ਵੀ ਕਹਿ ਸਕਦੇ ਹਾਂ ਆਪਾਂ ਨੂੰ, ਪਰ ਇਸ ਨੂੰ ਕਵਰ ਨਹੀਂ ਕੀਤਾ, ਓਪਨ ਰੱਖਿਆ ਹੋਇਆ। ਸੋ ਗਲਾਸ ਵਗੈਰਾ ਕਰਤੇ, ਜੋ ਕਿ ਸੈਲਫ ਬਣਾਤੀਆਂ। ਤੇ ਇੱਧਰ ਰਸੋਈ ਦੇ ਵਿੱਚ ਜੋ ਵੇਖ ਸਕਦੇ ਹੋ ਤੁਸੀਂ, ਇੱਥੇ ਜ਼ਿਆਦਾਤਰ ਬਲੈਕ ਯੂਜ਼ ਕੀਤਾ ਹੁੰਦਾ ਪੱਥਰ, ਜੋ ਕਿ ਵੇਖ ਸਕਦੇ ਤੁਸੀਂ, ਇੱਥੇ ਤੇ ਵਾਈਟ ਯੂਜ਼ ਕੀਤਾ ਹੋਇਆ ਬਾਈ ਹੋਰਾਂ ਨੇ। ਸੋ ਇਹ ਅਲੱਗ-ਅਲੱਗ ਆਪਣੀ ਚੋਇਸ ਹੁੰਦੀ ਹੈਗੀ ਦੋਸਤੋ। ਗ੍ਰੇਨਾਈਟ ਲੱਗਿਆ ਹੁੰਦਾ ਕਈ ਵਾਰ ਹਨਾ, ਬਲੈਕ ਕਲਰ ਦੇ ਵਿੱਚ ਜ਼ਿਆਦਾ ਲਾਉਂਦੇ ਨੇ ਪਰ ਕਿਚਨ ਦੇ ਵਿੱਚ। ਤੇ ਇਹ ਕਿਚਨ ਵੇਖ ਸਕਦੇ ਤੁਸੀਂ, ਜੋ ਕਿ ਇਹ ਹੈਂਡਲਲੈਸ ਬਣਾਈਆਂ ਹੋਈਆਂ ਸਾਰੀਆਂ। ਇਹ ਐਲੂਮੀਨੀਅਮ ਲੱਗ ਰਹੀ ਹੈ ਬਾਈ ਇਹ, ਹੈਂ?
ਹਾਂਜੀ ਹਾਂਜੀ ਹਾਂਜੀ।
ਸਾਰੀ ਕਿਚਨ ਹੀ ਐਲੂਮੀਨੀਅਮ ਹੈਗੀ ਕਿ ਥੋੜੇ ਹੈਂਡ ਇਕੱਲੇ ਹੈਂਡਲ ਲੱਗੇ ਹੋਏ ਨੇ, ਹਨਾ ਜੀ?
ਨਹੀਂ, ਕਪਬੋਰਡ ਹੈ ਜੀ, ਆਈ ਐਲੂਮੀਨੀਅਮ ਦਾ ਲੱਗਿਆ ਹੋਇਆ ਹੈਂਡਲ ਜੀ। ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਬਾਕੀ ਉੱਪਰ ਕਪਬੋਰਡ ਵਗੈਰਾ, ਚਿਮਨੀ ਵਗੈਰਾ ਲੱਗੀ ਹੋਈ ਹੈ, ਕੰਪਲੀਟ ਹੈ। ਸੋ ਇੱਧਰ ਇੱਕ ਬਾਰ ਰੱਖਿਆ ਹੋਇਆ ਜੋ ਕਿ ਬਾਈ ਹੋਰਾਂ ਦਾ ਆਰਜੀ ਚੁੱਲ੍ਹੇ ਚੌਂਕੇ ਨੂੰ ਜਾਣ ਵਾਸਤੇ।
ਆਰਜੀ ਚੁੱਲ੍ਹੇ ਨੂੰ ਜਾਣ ਵਾਸਤੇ। ਹਾਂਜੀ।
ਬਾਈ ਕਿੰਨਾ ਏਰੀਆ ਇਹਦਾ?
11 14 ਜੀ।
11 14, ਠੀਕ ਹੈ ਜੀ। ਸੋ ਕਾਫੀ ਖੁੱਲਾ ਕਿਚਨ ਬਣਿਆ ਹੋਇਆ ਹੈਗਾ। ਸੋ ਆਜੋ ਬਾਈ, ਇੱਧਰੋਂ ਦਿਖਾ ਦਿਓ ਇਹ ਦੋਸਤੋ। ਸੋ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਜਾਂਦਾ, ਜੋ ਕਿ ਵੇਖ ਸਕਦੇ ਹੋ ਤੁਸੀਂ। ਬਾਈ ਇਹ ਕਿੰਨਾ ਕੁ ਏਰੀਆ ਡਰਾਇੰਗ ਰੂਮ ਦਾ?
14 14 ਜੀ।
14 14 ਦਾ।
ਹਾਂਜੀ।
ਸਾਰੇ ਰੂਮ ਹੀ ਬਾਈ ਕਾਫੀ ਖੁੱਲੇ ਨੇ ਹਨਾ?
ਹਾਂਜੀ ਹਾਂਜੀ, ਸਾਰੇ 14 ਦੇ ਹੈਗੇ ਨੇ ਵਿੱਚ।
ਠੀਕ ਹੈ ਜੀ। ਸੋ ਬਾਈ ਇਹ ਦਿਖਾ ਦਿਓ ਥੋੜਾ ਕਪਬੋਰਡ ਵਗੈਰਾ ਦੀ ਤਰ੍ਹਾਂ ਬਾਕਸ ਵਗੈਰਾ ਬਣਾਏ ਹੋਏ ਨੇ, ਇੰਟੀਰੀਅਰ ਦਾ ਵਧੀਆ ਕੰਮ ਕੀਤਾ ਹੋਇਆ। ਤੇ ਉੱਪਰ ਪੀਓਪੀ ਦੇ ਡਿਜ਼ਾਈਨ ਬਹੁਤ ਸੋਹਣੇ ਨੇਗੇ, ਕਲਰ ਦੀ ਮੈਚਿੰਗ ਕੀਤੀ ਹੋਈ ਹੈ, ਜੋ ਕਿ ਕੰਬੀਨੇਸ਼ਨ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੇ। ਬਾਹਰ ਇੱਕ ਵਿੰਡੋ ਰੱਖੀ ਹੋਈ ਆ, ਜੋ ਕਿ ਕਾਫੀ ਚਾਨਣ ਪੈਂਦਾ ਵਧੀਆ। ਵੈਂਟੀਲੇਸ਼ਨ ਦਾ ਵੀ ਕਾਫੀ ਧਿਆਨ ਰੱਖਿਆ ਕੋਠੀ ਦੇ ਵਿੱਚ। ਕਾਫੀ ਖੁੱਲੀ ਕੋਠੀ ਬਣੀ ਹੋਈ ਹੈ। ਲੋਬੀ
ਰਸੋਈ 11 14।
ਕਾਫੀ ਖੁੱਲੀ ਲੋਬੀ ਬਣੀ ਹੋਈ ਆ। ਬਾਈ ਕਿੰਨਾ ਏਰੀਆ ਲੋਬੀ ਦਾ ਆਪਣਾ?
29 17 ਜੀ।
29 17, ਕਾਫੀ ਏਰੀਆ ਹੈ ਨਾ ਜੀ, ਕਾਫੀ ਜ਼ਿਆਦਾ।
ਹਾਂਜੀ। ਹਾਂਜੀ।
ਸੋ ਆਪਾਂ ਇੱਕ ਟਾਈਮ ਸਾਰਾ ਪਰਿਵਾਰ ਮਤਲਬ ਇੱਥੇ ਜੁੜ ਕੇ ਬੈਠ ਸਕਦੇ ਹਾਂ। ਕਾਫੀ ਖੁੱਲਾ ਏਰੀਆ ਬਣਿਆ ਹੋਇਆ ਹੈਗਾ। ਸੋ ਇਸ ਦੇ ਵਿੱਚ ਤਿੰਨ ਬੈੱਡਰੂਮ ਬਣੇ ਹੋਏ ਨੇ ਕੋਠੀ ਦੇ ਵਿੱਚ, ਜੋ ਕਿ ਡਰਾਇੰਗ ਰੂਮ ਤੁਸੀਂ ਦੇਖ ਚੁੱਕੇ ਹੋਗੇ। ਤੇ ਡਰਾਇੰਗ ਰੂਮ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਆ ਜਾਂਦਾ ਇੱਧਰ। ਇੱਧਰ ਆ ਜਾਓ ਬਈ। ਤੇ ਇਹ ਬੈੱਡਰੂਮ ਕਾਫੀ ਖੁੱਲਾ ਬਣਿਆ ਹੋਇਆ, ਸੋ ਵੇਖ ਸਕਦੇ 14 ਬਾਏ 14 ਦਾ ਜੀ।
ਇਹ ਵੀ 14 14 ਦਾ ਬੈੱਡਰੂਮ ਹੈ ਜੀ। ਹਾਂਜੀ।
ਠੀਕ ਹੈ ਜੀ। ਸੋ ਬੈੱਡ ਲਾ ਕੇ ਇੱਥੇ ਮੰਜਾ ਵਗੈਰਾ ਵੀ ਡਹਿ ਸਕਦਾ, ਇੱਕ ਦੀਵਾਨ ਬੈੱਡ ਲੱਗਿਆ ਹੋਇਆ। ਕਾਫੀ ਖੁੱਲਾ ਏਰੀਆ ਹੈ ਨਾ ਜੀ, ਜਿਵੇਂ ਕਿ ਪੁਰਾਣੇ ਘਰਾਂ ਦੇ ਵਿੱਚ ਵੱਡੇ ਕਮਰੇ ਹੁੰਦੇ ਸੀ ਉਸੇ ਤਰ੍ਹਾਂ।
ਹਾਂਜੀ।
ਸੋ ਇੱਧਰ ਇੱਕ ਵਿੰਡੋ ਰੱਖੀ ਹੋਈ ਹੈ ਬੈਕ ਸਾਈਡ ਤੇ, ਤੇ ਬਾਈ ਹੋਰਾਂ ਨੇ ਪਿੱਛੇ ਜਗ੍ਹਾ ਵੀ ਰੱਖੀ ਹੋਈ ਹੈ ਇੱਧਰ, ਤਾਂ ਕਿ ਆਪਾਂ ਕੂਲਰ ਵਗੈਰਾ ਜਾਂ ਵਿੰਡੋ ਏਸੀ ਵਗੈਰਾ ਵੀ ਲਗਾ ਸਕਦੇ ਆਂਗੇ। ਤੇ ਇੱਕ ਟਾਈਮ ਇਹਨੂੰ ਖੋਲ ਵੀ ਸਕਦੇ ਆਂਗੇ ਵਿੰਡੋ ਨੂੰ, ਜੇਕਰ ਆਪਾਂ ਹਵਾ ਵਗੈਰਾ ਵੀ ਜ਼ਰੂਰੀ ਹੁੰਦੀ ਹੈ ਕਮਰੇ ਦੇ ਵਿੱਚ, ਬਾਹਰਲੀ ਹਵਾ ਆਉਣੀ, ਐਂਟਰ ਹੋਣੀ ਵਧੀਆ ਹੁੰਦਾ। ਸੋ ਉੱਦਾਂ ਦਾ ਵੈਦਰ ਚੇਂਜ ਹੋ ਜਾਂਦਾ ਹੁੰਦਾ ਰੂਮ ਦਾ। ਇੱਧਰ ਨਾਲ ਹੀ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ।
ਹਾਂਜੀ।
ਬਾਈ ਇਹ ਵਿਖਾ ਦਿਓ। ਸੋ ਬਹੁਤ ਵਧੀਆ ਤਰੀਕੇ ਨਾਲ ਕੋਠੀ ਪਲਾਨ ਕੀਤੀ ਹੋਈ ਹੈਗੀ। ਬਾਈ ਦੀਆਂ ਕੋਠੀਆਂ ਆਪਾਂ ਕਾਫੀ ਦਿਖਾਉਣੇ ਆ ਇਹਨਾਂ ਦੀਆਂ, ਜੋ ਕਿ ਬਲਜਿੰਦਰ ਸਿੰਘ ਠੇਕੇਦਾਰ ਨੇ ਬਾਈ ਇਹ, ਤੇ ਇਹਨਾਂ ਦੇ ਡੈਡੀ ਵੀ ਕੰਮ ਕਰਦੇ ਨੇ ਇਹੀ, ਤੇ ਡੈਡੀ ਨਾਲ ਇਹੀ ਕੰਮ ਕਰਨ ਲੱਗੇ ਹੋਏ ਨੇਗੇ। ਤੇ ਇਹਨਾਂ ਦੇ ਡੈਡੀ ਨੂੰ ਕਾਫੀ ਟਾਈਮ ਹੋ ਚੁੱਕਿਆ ਦੋਸਤੋ ਕੰਮ ਕਰਦਿਆਂ ਨੂੰ। ਸੋ ਬਾਈ ਦਾ ਆਪਾਂ ਨੰਬਰ ਦੇਵਾਂਗੇ ਸਕਰੀਨ ਤੇ, ਤੇ ਇਹ ਵਿਦ ਮਟੀਰੀਅਲ ਵੀ ਕੰਮ ਕਰਦੇ ਨੇਗੇ ਕੋਠੀਆਂ ਦਾ। ਸੋ ਆਪਾਂ ਬਾਅਦ ਚ ਗੱਲ ਕਰਾਂਗੇ ਇਸ ਬਾਰੇ। ਸੋ ਆਜੋ। ਤੇ ਦੋ ਬੈੱਡਰੂਮ ਸਾਈਡ ਤੇ ਬਣੇ ਹੋਏ ਨੇ, ਜੋ ਕਿ ਰਾਈਟ ਸਾਈਡ ਤੇ, ਤੇ ਇੱਧਰ ਕਿਚਨ ਰਹਿ ਜਾਂਦਾ। ਸੋ ਇੱਧਰ ਇਹ ਬੈੱਡਰੂਮ ਆ ਜਾਂਦਾ। ਬੈੱਡਰੂਮ ਦੇ ਬੈਕ ਸਾਈਡ ਤੇ ਇੱਧਰ ਇੱਕ ਡੋਰ ਰੱਖਿਆ ਹੋਇਆ।
ਹਾਂਜੀ।
ਜੋ ਕਿ ਇੱਧਰ ਬੈਕ ਸਾਈਡ ਤੇ ਨਾ ਬਾਈ ਹੋਰਾਂ ਦਾ ਵਿਹੜਾ ਹੈਗਾ, ਥੋੜਾ ਜਗ੍ਹਾ ਛੱਡੀ ਹੋਈ ਹੈਗੀ।
ਆਰਜੀ ਚੁੱਲ੍ਹਾ ਜਿਹਾ ਆ ਜਾਂਦਾ ਇੱਧਰ ਹੀ, ਆਰਸੀ ਰਸੋਈ ਬਣਾਈ ਹੋਈ ਜਿਹੜੀ ਆਰਜੀ ਆਪਣੀ।
ਆਰਜੀ ਚੁੱਲ੍ਹਾ ਚੌਂਕਾ। ਹਾਂਜੀ, ਆ ਵੇਖ ਸਕਦੇ ਹੋ ਦੋਸਤੋ, ਇੱਧਰ ਚੁੱਲ੍ਹਾ ਚੌਂਕਾ ਬਾਈ ਵੈਸੇ ਯੂਜ਼ ਘੱਟ ਕਰਦੇ ਹੈਗੇ। ਤੇ ਇੱਧਰੋਂ ਕਿਚਨ ਦੇ ਵਿੱਚੋਂ ਵੀ ਇੱਧਰੋਂ ਗੇਟ ਰੱਖਿਆ ਹੋਇਆ ਹੈਗਾ, ਕਾਫੀ ਖੁੱਲ੍ਹਾ ਏਰੀਆ ਰੱਖਿਆ ਹੋਇਆ ਇੱਧਰ ਸਾਈਡ ਤੇ। ਤੇ ਆ ਜਾਓ ਬਾਈ। ਬਾਈ, ਇਹ ਬੈੱਡਰੂਮ ਕਿੰਨੇ ਸਾਈਜ਼ ਤੇ ਰਹਿ ਜਾਂਦਾ?
13-14 ਜੀ।
13 14, 13 14 ਦੇ ਬੈੱਡਰੂਮ ਹੀ ਬਣੇ ਹੋਏ ਨੇ, ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਨਾ ਨਾ, ਬਹੁਤ ਵਧੀਆ ਜੀ।
ਇਹਨੇ ਸਪੈਸ਼ਲੀ ਡਿਮਾਂਡ ਸੀ ਵੀ ਖੁੱਲ੍ਹੇ ਡੁੱਲੇ ਹੋਵੇ ਸਾਰਾ ਕੁਛ ਹੀ, ਵੀ ਸਾਰੇ ਰੂਮ ਵੀ, ਲੌਬੀ ਵੀ।
ਹਾਂ, ਨਾਲ ਦੇਖੋ ਜੀ, ਦੋ ਮੰਜੇ ਡੇ ਪਏ ਆ, ਬੈੱਡ ਡਿਆ ਪਿਆ।
ਹਾਂਜੀ,
ਨਹੀਂ ਆਪਣੇ ਨਿੱਕੇ ਨਿੱਕੇ ਰੂਮ ਹੁੰਦੇ, ਗੋਡੇ ਵੱਜੀ ਜਾਂਦੇ ਆ ਨਾ ਬਾਈ, ਇਕੱਲਾ ਬੈੱਡ ਲੱਗਦਾ ਹੁੰਦਾ ਹੈ।
ਇਕੱਲੇ ਬੈੱਡ ਹੀ ਲੱਗਦਾ ਗਾ।
ਸਹੀ ਗੱਲ ਹੈ ਜੀ, ਕਾਫੀ ਵਧੀਆ ਜੀ। ਸੋ ਇੱਕ ਬੈੱਡਰੂਮ ਦੋਸਤੋ ਇੱਧਰ ਆ ਜਾਂਦਾ, ਜੋ ਕਿ ਇਹ ਏਰੀਆ ਬਾਈ ਥੋੜਾ 13 14 ਜੀ।
ਇਹ ਵੀ 13-14।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਤੇ ਸੈੱਲ ਵਗੈਰਾ ਪਾਈ ਹੋਈ ਹੈ ਜੋ ਕਿ ਦਬਕਾ।
ਇਹ ਕੱਪ ਬੋਰਡ ਵਾਸਤੇ ਸੈਲਫ ਪਾਈ ਸੀ।
ਠੀਕ ਹੈ ਜੀ। ਕਪਬੋਰਡ ਜਗ੍ਹਾ ਛੱਡੀ ਹੋਈ ਸੀ ਜੀ, ਮਤਲਬ ਇਹਨਾਂ ਨੇ ਭਰਾਇਆ ਨਹੀਂ ਬਾਈ ਹੋਰਾਂ ਨੇ, ਏਦਾਂ ਹੀ ਸਟੋਰ ਬਣਾ ਲਿਆ ਜੀ, ਅਲਮਾਰੀ ਵਗੈਰਾ ਪੇਟੀ ਵਗੈਰਾ ਰੱਖ ਲਈ ਹੈ ਨਾ ਜੀ।
ਹਾਂਜੀ ਹਾਂਜੀ। ਇਹਨਾਂ ਨੇ ਸਟੋਰ ਬਣਾ ਲਿਆ ਵੈਸੇ। ਹਾਂਜੀ ਹਾਂਜੀ।
ਠੀਕ ਹੈ ਸਰ, ਓਕੇ ਜੀ। ਬੈਕ ਸਾਈਡ ਤੇ ਇੱਕ ਵਿੰਡੋ ਲੱਗੀ ਹੋਈ ਹੈ, ਇਸ ਦੇ ਵਿੱਚ ਇੱਧਰ ਨਹੀਂ ਰੱਖਿਆ ਬਾਹਰ ਦਰਵਾਜ਼ਾ, ਜੋ ਕਿ ਕਾਫੀ ਖੁੱਲ੍ਹਾ ਏਰੀਆ ਬਣਿਆ ਹੋਇਆ ਦੋਸਤੋ। ਤੇ ਆ ਜਾਓ ਬਾਈ, ਉੱਪਰੋਂ ਦਿਖਾ ਦਿਓ। ਸੋ ਇਹ ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਰੇਲਿੰਗ ਵਗੈਰਾ ਲੱਗੀ ਹੋਈ ਹੈ, ਜੋ ਕਿ ਵੁਡਨ ਵਰਕ।
ਇਹ ਸਾਰਾ ਵੁਡਨ ਵਰਕ ਹੋਇਆ।
ਹਾਂਜੀ, ਤੇ ਵੈਸੇ ਕੋਠੀ ਦੇ ਵਿੱਚ ਸਾਰੀ ਦੇ ਵਿੱਚ ਇੱਕੋ ਹੀ ਮਾਰਬਲ ਲੱਗਿਆ ਹੋਇਆ, ਜੋ ਕਿ ਵਾਈਟ ਕਲਰ ਦਾ, ਤੇ ਇੱਥੇ ਗਲਾਸ ਫਿਕਸ ਹੈਗਾ।
ਹਾਂਜੀ
ਨੀਚੇ ਮਾਰਬਲ ਹੈ ਤੇ ਉੱਪਰ ਟਾਈਲ ਲੱਗੀ ਹੋਈ ਹੈ ਬਈ, ਹਨਾ ਜੀ?
ਹਾਂਜੀ।
ਹਾਂ, ਉੱਪਰ ਟਾਈਲ ਲੱਗੀ ਹੋਈ ਆ। ਸੋ ਡਿਊਪਲੈਕਸ ਕੋਠੀ ਹੈ, ਥੋੜੀ ਰੱਖੀ ਹੋਈ, ਜ਼ਿਆਦਾ ਨਹੀਂ ਏਰੀਆ ਛੱਡਿਆ ਹੋਇਆ, ਥੋੜੀ ਹੈ, ਪਰ ਚਾਨਣ ਪੈਂਦਾ ਕੋਠੀ ਦੇ ਵਿੱਚ, ਹਨੇਰਾ ਨਹੀਂ ਹੈਗਾ ਗਾ ਇੰਨਾ। ਤੇ ਇੱਧਰ ਵੀ ਵਿੰਡੋ ਰੱਖੀ ਹੋਈ ਹੈ, ਮਤਲਬ ਕਿ ਲੋਬੀ ਦੇ ਵਿੱਚ ਇੱਥੇ ਉੱਪਰ, ਜੋ ਕਿ ਆਪਾਂ ਫਸਟ ਫਲੋਰ ਦੇ ਉੱਪਰ ਆ ਚੁੱਕੇ ਹਾਂ। ਗਰਾਊਂਡ ਫਲੋਰ ਕਾਫੀ ਖੁੱਲ੍ਹਾ ਬਣਿਆ ਹੋਇਆ। ਸੋ ਉੱਪਰ ਵੀ ਦੋ ਬੈੱਡਰੂਮ ਬਣੇ ਹੋਏ ਨੇਗੇ। ਇੱਕ ਬੈੱਡਰੂਮ ਇੱਧਰ ਆ ਜਾਂਦਾ ਦੋਸਤੋ, ਆ ਵੇਖ ਸਕਦੇ ਹੋ ਤੁਸੀਂ। ਤੇ ਇਸ ਬੈੱਡਰੂਮ ਦੇ ਬਈ ਇੱਧਰ ਇਹ ਜਿਹੜਾ ਗੇਟ ਇਹ ਕਿਵੇਂ?
ਇਹ ਬਾਲਕੋਨੀ ਆ ਜਾਂਦੀ ਹੈ ਆਪਣੀ ਜੀ ਇੱਕ।
ਅੱਛਾ ਜੀ, ਇੱਧਰ ਬਾਲਕੋਨੀ ਆ ਗਈ, ਫਰੰਟ ਆ ਗਿਆ ਨਾ ਜੀ।
ਹਾਂਜੀ ਹਾਂਜੀ, ਫਰੰਟ ਆ ਗਿਆ ਜੀ ਇਹਦੇ।
ਠੀਕ ਹੈ ਜੀ। ਇਹ ਰੂਮ ਚੋਂ ਐਂਟਰੀ ਦਿੱਤੀ ਹੋਈ ਹੈ ਨਾ ਜੀ, ਤੇ ਉਧਰ ਦੀ ਵੀ ਆਪਾਂ ਘੁੰਮ ਸਕਦੇ ਹਾਂ ਮਤਲਬ।
ਹਾਂਜੀ ਹਾਂਜੀ। ਉਧਰ ਦੀ ਵੀ ਘੁੰਮ ਸਕਦੇ ਹੈਗੇ, ਰੂਮ ਦੇ ਵਿੱਚੋਂ ਵੀ ਐਂਟਰੀ ਹੈਗੀ।
ਠੀਕ ਹੈ ਜੀ। ਸੋ ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਦੋਸਤੋ, ਬਹੁਤ ਵਧੀਆ ਪਲਾਨ ਹੈ ਕੋਠੀ ਦਾ। 3700-3800 ਸਕੁਅਰ ਫੁੱਟ ਦੇ ਵਿੱਚ ਇਹ ਬਣੀ ਹੋਈ ਹੈ ਕੋਠੀ। ਸੋ ਉੱਪਰ ਤੁਸੀਂ ਵੇਖ ਸਕਦੇ ਹੋ ਛੋਟੀ ਛੋਟੀ ਗ੍ਰਿਲ ਲੱਗੀ ਹੋਈ ਹੈ, ਜੋ ਕਿ ਵਧੀਆ, ਜੋ ਕਿ ਲੁੱਕ ਦਿੰਦੀ ਹੈ ਕੋਠੀ ਨੂੰ ਇੱਕ। ਕਾਫੀ ਖੁੱਲ੍ਹਾ ਏਰੀਆ ਬਣਿਆ ਹੋਇਆ, ਇੱਧਰ ਵੀ ਵੇਖ ਸਕਦੇ ਹੋ ਤੁਸੀਂ। ਤਿੰਨ ਚਾਰ ਸਾਈਡਾਂ ਤੋਂ, ਤਿੰਨ ਸਾਈਡਾਂ ਤੋਂ ਐਲੀਵੇਸ਼ਨ ਦਿੱਤਾ ਹੋਇਆ ਕੋਠੀ ਨੂੰ, ਜੋ ਕਿ ਇੱਕੋ ਹੀ ਸਾਈਡ ਪਲਾਨ ਰੱਖੀ ਹੋਈ ਹੈ, ਜੋ ਕਿ ਬੈਕ ਸਾਈਡ ਖੇਤਾਂ ਦੇ ਵਿੱਚ ਕੋਠੀ ਬਣੀ ਹੋਈ ਹੈਗੀ ਇਹ। ਸੋ ਇੱਧਰ ਬੈਕ ਸਾਈਡ ਤੋਂ ਵੀ ਦਿਖਾ ਦਿਓ ਬਾਈ, ਬੈਕ ਸਾਈਡ ਤੋਂ ਜੋ ਕਿ ਪੌੜੀਆਂ ਬਣਾਈਆਂ ਹੋਈਆਂ ਨੇਗੀਆਂ ਉੱਪਰ ਜਾਣ ਵਾਸਤੇ, ਸਟੇਅਰਕੇਸ। ਤੇ ਬੈਕ ਸਾਈਡ ਤੇ ਇੱਕ ਡੋਰ ਰੱਖਿਆ ਹੋਇਆ, ਜੋ ਕਿ ਆਪਾਂ ਬੈਕ ਸਾਈਡ ਤੇ ਜਾ ਸਕਦੇ ਹਾਂ। ਤੇ ਉਧਰੋਂ ਵੀ ਦਿਖਾਉਣਾ ਬਾਈ, ਉੱਪਰ ਦੋ ਬੈੱਡਰੂਮ ਨੇ ਹਨਾ?
ਹਾਂਜੀ, ਦੋ ਬੈੱਡਰੂਮ ਆ ਜਾਂਦੇ।
ਉੱਪਰ ਕਿੰਨਾ ਏਰੀਆ ਆਪਣਾ ਇਹ?
ਉੱਪਰ ਹੀ 1700।
1700। ਸੋ ਇਹ ਮਤਲਬ ਕਿ ਬਰਾਂਡੇ ਆ ਗਏ ਜਿਹੜੇ, ਇਹ ਕਾਫੀ ਏਰੀਆ ਕਵਰ ਕੀਤਾ ਇਹਨਾਂ ਨੇ, ਹਨਾ ਬਾਈ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵੈਸੇ ਰੂਮ ਤਾਂ ਦੋ ਹੀ ਨੇ, ਦੋ ਰੂਮ ਦੋ ਨੇ, ਹਾਂ।
ਹਾਂਜੀ, ਰੂਮ ਦੋ ਹੀ ਨੇ ਜੀ।
ਬਰਾਂਡਿਆਂ ਨੇ ਏਰੀਆ ਕਵਰ ਕਰ ਲਿਆ ਕਾਫੀ।
ਸੋ ਇਸ ਬੈੱਡਰੂਮ ਦੇ ਵਿੱਚ LED panel ਵਗੈਰਾ ਬਣੇ ਹੋਏ ਨੇ, ਜੋ ਤੁਸੀਂ ਦੇਖ ਸਕਦੇ ਹੋ, ਤੇ ਵਧੀਆ ਉੱਪਰ POP ਦਾ ਕੰਮ ਬਹੁਤ ਸੋਹਣਾ ਹੋਇਆ ਹੋਇਆ, ਜੋ ਕਿ ਅਲੱਗ-ਅਲੱਗ ਕਮਰੇ ਦੇ ਵਿੱਚ ਅਲੱਗ-ਅਲੱਗ ਕਨਸੈਪਟ ਹੈਗਾ ਹਰ ਇੱਕ ਰੂਮ ਦੇ ਵਿੱਚ। ਇਹ ਮੇਨ ਐਂਟਰੀ ਆ ਗਈ ਜੋ ਕਿ ਲੋਬੀ ਦੇ ਵਿੱਚੋਂ, ਜੋ ਕਿ ਬਾਲਕੋਨੀ ਨੂੰ ਜਾਣ ਵਾਸਤੇ। ਸੋ ਆਪਾਂ ਕਿਸੇ ਵੀ ਸਾਈਡ ਦੀ ਐਂਟਰ ਹੋ ਸਕਦੇ ਹਾਂਗੇ ਬਾਲਕੋਨੀ ਨੂੰ। ਤੇ ਇੱਕ ਬੈੱਡਰੂਮ ਇਹ ਬਣਿਆ ਹੋਇਆ ਹੈਗਾ, ਦੋ ਬੈੱਡਰੂਮ ਨੇ ਉੱਪਰ। ਸੋ ਇਸ ਦੇ ਨਾਲ ਇੱਧਰ ਵਾਸ਼ਰੂਮ ਅਟੈਚ ਹੈਗਾ।
ਹਾਂਜੀ, ਅਟੈਚ ਹੈ।
ਹਾਂਜੀ, ਇਹਦਾ ਏਰੀਆ ਘੱਟ ਲੱਗਦਾ ਹੈ ਨਾ ਬਾਈ, ਥੋੜਾ ਏਰੀਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਇਧਰੋਂ ਵੀ ਇੱਕ ਕਾਮਨ ਵੀ ਦਿੱਤਾ ਹੋਇਆ ਤੇ ਆਪਾਂ ਬੈੱਡਰੂਮ ਨਾਲ ਵੀ ਯੂਜ਼ ਕਰ ਸਕਦੇ ਹਾਂ।
ਇਹ ਕਾਮਨ ਵੀ ਦਿੱਤਾ ਹੋਇਆ ਬਾਥਰੂਮ ਆਪਣਾ। ਹਾਂਜੀ
ਸੋ ਦੋਸਤੋ, ਕਿਵੇਂ ਲੱਗਿਆ ਪਲਾਨ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਸੋ ਬਈ ਉੱਪਰ ਹੈਗਾ ਤੁਹਾਡਾ ਏਰੀਆ, ਆਜੋ ਉੱਪਰੋਂ ਵਿਖਾ ਦਿੰਦੇ ਹਾਂ।
ਹਾਂਜੀ ਹਾਂਜੀ ਹੈਗਾ ਜੀ।
ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿਵੇਂ ਲੱਗਿਆ ਪਲਾਨ। ਬਾਈ ਦੀਆਂ ਆਪਾਂ ਹੋਰ ਵੀ ਕਾਫੀ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ ਜੋ ਕਿ ਇਹਨਾਂ ਦੀਆਂ ਬਣਾਈਆਂ ਹੋਈਆਂ। ਸੋ ਬਹੁਤ ਵਧੀਆ ਪਲਾਨ ਬਣਾਏ ਹੋਏ ਨੇਗੇ ਤੇ ਬਾਈ ਜੀ ਵਿਦ ਮਟੀਰੀਅਲ ਵੀ ਵਰਕ ਕਰਦੇ ਨੇਗੇ। ਜੇਕਰ ਤੁਸੀਂ ਵੀ ਕਿਸੇ ਵੀ ਮਤਲਬ ਮਾਨਸਾ ਜ਼ਿਲ੍ਹੇ ਦੇ ਨੇੜੇ ਤੇੜੇ ਜਾਂ ਕਿਤੇ ਵੀ ਥੋੜਾ ਮੋਟਾ ਦੂਰ, ਬਾਈ ਨੂੰ ਆਪਾਂ ਪੁੱਛਦੇ ਹਾਂ ਕਿੰਨੀ ਕੁ ਦੂਰ ਤੱਕ ਇਹ ਕੰਮ ਕਰ ਸਕਦੇ ਆ। ਬਾਈ ਜੀ, ਤੁਸੀਂ ਦੱਸ ਰਹੇ ਸੀ ਕਿ ਵਿਦ ਮਟੀਰੀਅਲ ਵੀ ਤੁਸੀਂ ਕੰਮ ਕਰਦੇ ਹੋ ਹਨਾ ਜੀ ਕੋਠੀਆਂ ਦਾ, ਤੇ ਬਾਈ ਆਰਕੀਟੈਕਟ ਵੀ ਤੁਹਾਡਾ ਹੀ ਹੁੰਦਾ, ਡਿਜ਼ਾਈਨ ਵਗੈਰਾ ਸਾਰਾ ਟੀਮ ਵਰਕ ਆ ਤੁਹਾਡੇ ਕੋਲ, ਤੇ ਟੋਟਲ ਜੋ ਕਿ ਮਟੀਰੀਅਲ ਵਗੈਰਾ ਉਹ ਵੀ ਤੁਹਾਡਾ ਹੋਣਾ।
ਹਾਂਜੀ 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 ਹਾਂਜੀ, ਸਾਰਾ ਟੀਮ ਵਰਕ ਸਾਰਾ ਕੁਝ ਹੀ ਹੁੰਦਾ ਜੀ ਆਪਣਾ। ਹਾਂਜੀ ਹਾਂਜੀ ਹਾਂਜੀ। ਸਾਡਾ ਹੀ ਹੋਣਾ ਜੀ ਉਹ ਵੀ।
ਠੀਕ ਹੈ ਜੀ। ਜੇਕਰ ਕਿਸੇ ਨੇ ਬਾਈ ਕੋਠੀ ਬਣਵਾਉਣੀ ਹੋਵੇ ਤਾਂ ਤੁਸੀਂ ਬਣਾ ਦਿਓਗੇ?
ਹਾਂਜੀ, ਬਣਾ ਦੇਵਾਂਗੇ ਜੀ।
ਤੇ ਮਾਨਸਾ ਤੋਂ ਬਾਈ ਕਿੰਨੀ ਕੁ ਦੂਰ ਤੱਕ ਆਪਣਾ?
25-30 ਕਿਲੋਮੀਟਰ ਬਸ ਆ ਜਾਂਦਾ ਮਾਨਸਾ ਆਪਣਾ, ਸਾਰੇ ਕਵਰ ਹੋ ਜਾਂਦਾ ਤਕਰੀਬਨ।
ਮਾਨਸਾ ਸਾਰੇ ਕਵਰ ਹੋ ਜਾਂਦਾ ਹੈ। ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਦੋਸਤੋ, ਮਾਨਸਾ ਦੇ ਏਰੀਏ ਦੇ ਵਿੱਚ ਕਿਤੇ ਵੀ ਤੁਸੀਂ ਵਿਦ ਮਟੀਰੀਅਲ, ਆਪਣੇ ਕੋਲੇ ਟਾਈਮ ਨਹੀਂ ਹੁੰਦਾ ਇੱਕ ਟਾਈਮ, ਪਰ ਆਪਾਂ ਵਿੱਚ ਲੋਕ ਹੁੰਦੇ ਆ ਕਿ ਇਹ ਹੁੰਦਾ ਵੀ ਪੈਸੇ ਆਪਾਂ ਲਾ ਦਿਆਂਗੇ, ਆਪਣੀ ਦੇਖ ਰੇਖ ਦੇ ਵਿੱਚ ਬਣੇ ਤੇ ਵਿਦ ਮਟੀਰੀਅਲ ਬਈ ਤੁਹਾਡਾ ਕੰਮ ਹੋਵੇ ਸਾਰਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਬਾਈ ਦਾ ਆਪਾਂ ਨੰਬਰ ਦੇਵਾਂਗੇ ਸਕਰੀਨ ਤੇ, ਤੇ ਤੁਸੀਂ ਕੋਈ ਵੀ ਕੰਮ ਕਰਵਾ ਸਕਦੇ ਹੋ ਵਿਦ ਮਟੀਰੀਅਲ ਵੀ ਕਰਵਾਉਣਾ ਹੋਵੇ। ਤੇ ਬਾਈ ਜੇਕਰ ਆਪਾਂ ਇਹ ਕੋਠੀ ਦੀ ਗੱਲ ਕਰੀਏ ਤੇ ਇਹ 'ਤੇ ਕਿੰਨਾ ਖਰਚਾ ਆਇਆ ਹੋਇਆ ਕੋਠੀ ਤੇ?
ਇਹਦੇ ਵਿੱਚ 40 ਤੋਂ 42 ਲੱਖ ਰੁਪਇਆ ਲੱਗ ਚੁੱਕਿਆ ਜੀ।
40 ਤੋਂ 42।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਗਲ ਵੀ ਇਹਨਾਂ ਨੇ ਪਹਿਲਾਂ ਮਾਰਿਆ ਬਾਗਲ, ਫਿਰ ਕੋਠੀ ਪਾਈ ਹੈਗੀ।
ਹਾਂਜੀ, ਓਕੇ ਜੀ, ਓਕੇ।
ਹਾਂਜੀ ਹਾਂਜੀ।
ਉਹ ਥੋੜਾ ਹੀ ਜਿਵੇਂ 3 ਕੁ ਸਾਲ ਹੋ ਗਏ, ਉਦੋਂ ਥੋੜਾ ਸਸਤਾ ਸੀ ਹੈ ਨਾ ਜੀ ਫਰਕ, ਕਾਫੀ ਫਰਕ ਪੈ ਜਾਂਦਾ।
ਸਸਤਾ ਸੀਗਾ ਬਹੁਤ ਵੀ, ਫਰਕ ਤਾਂ ਪੈਂਦਾ ਹੀ ਹੈ ਰੇਟ ਦਾ, ਸਾਲ ਦੇ ਵਿੱਚ ਹੀ ਫਰਕ ਪੈ ਜਾਂਦਾ ਰੇਟ ਦਾ ਜੀ।
ਹਾਂ, ਜਿਵੇਂ ਕਿਉਂਕਿ 3700-3800 ਸਕੁਅਰ ਫੁੱਟ ਦੇ ਅੱਜ ਦੇ ਹਿਸਾਬ ਨਾਲ ਬਣਾਉਂਦੇ ਸ਼ਾਇਦ 50 ਲੱਖ ਰੁਪਏ ਲੱਗ ਜਾਣਾ ਸੀਗਾ ਜੀ।
ਹਾਂਜੀ ਹਾਂ, 50 ਪਲੱਸ ਟੱਪ ਜੂਗਾ ਜੀ।
ਹਾਂ, 50 ਪਲੱਸ ਲੱਗ ਜਾਣਾ ਸੀਗਾ ਜੀ।
ਹਾਂਜੀ ਹਾਂਜੀ ਹਾਂ, ਲੇਬਰ ਵੀ ਵੱਧ ਗਈ।
ਠੀਕ ਹੈ, ਤੁਹਾਡੀ ਵੀ ਲੇਬਰ ਵੱਧ ਗਈ ਜੀ ਹੁਣ, ਠੇਕੇ ਵੱਧ ਗਏ ਨਾ ਜੀ। ਠੀਕ ਹੈ ਜੀ। ਇਹ ਆਪਾਂ ਠੇਕੇ ਤੇ ਬਣਾਈ ਸੀ ਜੀ?
ਇਹਦੇ ਵਿੱਚ ਇਹ ਵੀ ਠੇਕੇ ਤੇ ਬਣਾਈ ਸੀ, ਅੱਡ ਅੱਡ ਰੇਟ ਕੀਤਾ ਸੀ ਹਰੇਕ ਚੀਜ਼ ਦਾ ਜੀ।
ਅੱਛਾ ਜੀ, ਹਰੇਕ ਚੀਜ਼ ਦਾ ਅਲੱਗ-ਅਲੱਗ ਰੇਟ ਕੀਤਾ ਸੀ, ਜਿਵੇਂ ਟੇਪਰ ਵਗੈਰਾ ਉੱਦਾਂ।
ਹਾਂਜੀ ਹਾਂਜੀ। ਟੇਪਰ ਵਗੈਰਾ ਦਾ ਅੱਡ, RCC ਦਾ ਅੱਡ ਸਾਰਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਸਰ।
ਬਾਕੀ ਆਪਣਾ ਸਾਰਾ ਹੀ ਸਹਿਚਾਰ ਬਣਿਆ ਹੋਇਆ ਹੈਗਾ ਪਿੰਡ ਦੇ ਵਿੱਚ, ਜਿੱਥੇ ਵੀ ਤੁਸੀਂ ਕੈਮਰਾ ਘੁਮਾਓਗੇ, ਜਿਹੜੀਆਂ ਡਬਲ ਪੋਰਸ਼ਨ ਕੋਠੀਆਂ ਨੇਗੀਆਂ ਉਹ ਸਾਰੀਆਂ ਆਪਣੀਆਂ ਬਣੀਆਂ ਹੋਈਆਂ ਨੇਗੀਆਂ।
ਠੀਕ ਹੈ ਜੀ, ਤੁਹਾਡੀਆਂ ਬਣੀਆਂ ਹੋਈਆਂ। ਠੀਕ ਹੈ ਜੀ, ਓਕੇ ਬਾਈ, ਓਕੇ।
ਵੀ 17 ਕੋਠੀਆਂ ਅਸੀਂ ਆਪ ਗਿਣੀਆਂ ਨੇਗੀਆਂ, ਤਿੰਨ ਦੇ ਵਿੱਚ ਕੰਮ ਚੱਲ ਰਿਹਾ ਹੈਗਾ ਆਪਣਾ ਇੱਥੇ ਹੀ, ਇਸੇ ਪਿੰਡ ਦੇ ਵਿੱਚ ਹੀ ਵੀ, ਇਸੇ ਪਿੰਡ ਦੇ ਵਿੱਚ ਹੀ।
ਹਾਂਜੀ, ਤਿੰਨ ਦੇ ਵਿੱਚ ਕੰਮ ਚੱਲ ਇਸੇ ਪਿੰਡ ਦੇ ਵਿੱਚ। ਠੀਕ ਹੈ, ਠੀਕ ਹੈ, ਬਹੁਤ ਵਧੀਆ ਬਾਈ। ਚਲੋ ਧੰਨਵਾਦ ਬਾਈ, thank you.
ਹਾਂਜੀ, ਓਕੇ।
ਓਕੇ ਜੀ।